ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤੇ ਮੈਂ ਇਹ ਵਲੋਗ ਹੈ ਮੇਰਾ ਤੀਸਰਾ ਤੇ ਵਿਊ ਇੱਕ ਨਹੀਂ ਦਿੱਤਾ ਤੁਸੀਂ ਮੈਨੂੰ। ਮੈਂ ਇਹ ਕਹਿ ਰਹੀ ਸੀ, ਅੱਜ ਨਵੀਂ ਗੱਲ ਸੁਣਾਉਣੀ ਆ ਤੁਹਾਨੂੰ। ਮੈਂ ਕਿਹਾ ਵੀ ਜਿਹਦੇ ਕੋਲ ਦੋ ਫੋਨ ਹੁੰਦੇ ਨੇ ਉਹਦਾ ਨੁਕਸਾਨ ਆ। ਉਹ ਕੀ, ਜਦੋਂ ਮੈਂ ਇੱਕ ਫੋਨ ਦੇਖਦੀ ਆ ਹਨਾ, ਮੈਂ ਦੇਖੀ ਜਾਂਦੀ ਆ ਫੋਨ ਬੈਠੀ ਹਨਾ, ਤੇ ਜਦੋਂ ਮੈਂ ਉਹਨੂੰ ਰੱਖ ਦਿੰਦੀ ਆ ਫਿਰ ਮੇਰੇ ਕੋਲ ਦੂਜਾ ਫੋਨ ਆ, ਫਿਰ ਮੈਂ ਉਹ ਚੱਕ ਲੈਂਦੀ ਆ। ਜੇ ਇੱਕ ਫੋਨ ਹੋਵੇ ਤਾਂ ਫਾਇਦਾ ਇਹ ਆ ਕਿ ਇੱਕ ਫੋਨ ਨੂੰ ਵੇਖ ਕੇ ਹੀ ਰੱਜ ਲੈਂਦਾ ਬੰਦਾ, ਫਿਰ ਉਹ ਰੱਖ ਦਿੰਦਾ, ਆਰਾਮ ਨਾਲ ਟਿਕ ਕੇ ਬਹਿ ਜਾਂਦਾ। ਤੇ ਆਪਾਂ ਮਿਲਾਉਂਦੇ ਆ ਇੱਕ ਘੈਂਟ ਜਿਹੇ ਬੰਦੇ ਨਾਲ, ਬਹੁਤ ਸਿਰਾ ਬੰਦਾ ਹੈ ਉਹ, ਉਹਦਾ ਨਾਮ ਹੈ ਲਾਲ ਗੁਲਾਲ।
ਲਾਲ ਗੁਲਾਲ।
ਇਹ ਰਹਾ ਹਮਾਰਾ ਲਾਲ ਗੁਲਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਕੀ ਸੀ ਨੀ ਇਹ ਸਤਿ ਸ੍ਰੀ ਅਕਾਲ ਕਿਹੜੀ ਸੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਡੇ ਵਲੌਗ ਦੇ ਵਿੱਚ, ਜੀਤਾਂ ਦੇ ਵਲੌਗ 'ਚ, Jeetapatwaran ਕੈਮਾ ਵਲੌਗ ਨਹੀਂ।
ਆਪਣੇ ਬਲੌਗ 'ਚ। ਹਾਂ, ਇਹ ਤੀਸਰਾ ਵਲੋਗ ਹੈ ਜਿਹਦੇ ਵਿਊ ਇਹਨਾਂ ਨੇ ਦਿੱਤੇ ਨਹੀਂ। ਤੀਸਰੇ 'ਚ ਦੇ ਦਿਓ ਭਾਈ ਮੈਨੂੰ ਵਿਊ। ਆਈ ਨਹੀਂ ਕਿੱਡੀ ਕਾਲੇ ਆਉਂਦੇ ਆ।
ਹਾਂ, ਪਿਆਰ ਨਾਲ ਇਹ ਕੁੜੀ ਮੈਨੂੰ ਖਾਲੀ ਬੈਠੇ ਨੂੰ ਜਰਦੀ ਨਹੀਂ ਹੈਗੀ। ਕਹਿੰਦੀ ਜੇ ਤੂੰ ਆਪਦਾ ਫੋਨ ਧਰਤਾ ਤਾਂ ਮੇਰੇ ਫੋਨ ਤੇ ਵਲੌਗ ਬਣਵਾ ਦੇ।
ਹਾਂ, ਕਿਉਂਕਿ ਮੈਨੂੰ ਇਹ ਆ ਵੀ ਦੇਖੋ ਹੁਣ ਵਿਹਲੇ ਬੈਠੇ ਆ ਤੇ ਵਿਹਲੇ ਬਹਿ ਕੇ ਜੇ ਇੱਕ ਅੱਧਾ ਵਲੌਗ ਸ਼ੂਟ ਹੋ ਜੇ ਤੇ ਇਹਦੇ ਵਿੱਚ ਇਹਦਾ ਕੁਝ ਜਾਂਦਾ ਘਸਦਾ ਇਹਦਾ ਕੁਝ ਕੀ ਦਿਮਾਗ ਬੋਲਣਾ ਤੇ ਜੀਭ ਨਾਲ, ਦਿਮਾਗ ਨੂੰ ਦੱਸੇ ਕਿ ਗਾਹਾਂ ਵੀ ਸੱਜੇ ਹੱਥ ਦੀ ਮੂਵੀ ਨਿਕਲਦੀ
ਹਾਂ, ਦਿਮਾਗ ਜੀਭ ਨਾਲ ਬੋਲਣਾ, ਜੀਭ ਦੁਖਣ ਲੱਗਦੀ ਆ। ਹਾਂ, ਦਿਮਾਗ 'ਚੋਂ ਹੀ ਗੱਲਾਂ ਆਉਂਦੀਆਂ ਨੇ, ਹੋਰ ਕਿੱਥੋਂ ਆਉਣਗੀਆਂ? ਹੱਸਦੀ ਆ ਗੱਲ ਸੁਣ ਕੇ, ਬੋਲੀ
ਤੇ ਉਹਨਾਂ ਨੂੰ ਪਤਾ ਹੀ ਲੱਗਦਾ ਵਾ ਮੈਂ ਹੱਸਦੀ ਆ।
ਬੋਲੀ ਆ ਇਹ ਕੁੜੀ। ਕਹਿੰਦੀ ਫਿਲਟਰ ਤੋਂ ਬਿਨਾਂ ਮੈਂ ਕੋਈ ਚੀਜ਼ ਪਾਉਂਦੀ ਨਹੀਂ। ਫੇਸਬੁੱਕ ਤੇ ਲਾਈਵ ਹੋ ਗਈ, ਲਾਈਵ ਹੋਈ ਹੋਈ ਫੇਸਬੁੱਕ ਤੇ ਕਹਿੰਦੀ ਹਾਏ ਮੈਂ ਕਿੰਨੀ ਕਾਲੀ ਆ ਰਹੀ ਹਾਂ। ਕਹਿੰਦੀ ਕੋਈ ਫੇਸਬੁੱਕ ਤੇ ਫਿਲਟਰ ਹੀ ਨਹੀਂ ਲੱਗਦਾ।
ਫੇਸਬੁੱਕ ਤੇ ਜਦੋਂ ਲੋਕ ਜੁੜਨ ਲੱਗੇ ਫਿਰ ਮੈਂ ਬਾਹਰ ਆ ਗਈ, ਕਿਉਂਕਿ ਮੈਂ ਨਾ ਜਦੋਂ ਲਾਈਵ ਔਨ ਕੀਤਾ ਉੱਥੇ ਨਾ ਇੱਧਰ ਗੋਲ ਚੱਕਰ ਦੇ ਵਿੱਚ ਬਣੇ ਸੀ, ਵਿੱਚ ਲੱਡੂ ਜਿਹੇ ਪਏ ਸੀ। ਮੈਂ ਕਿਹਾ ਸ਼ਾਇਦ ਉਹੀ ਫਿਲਟਰ ਹੋਵੇ, ਉਹਨੂੰ ਦੱਬ ਦੱਬ ਕੇ ਉਹ ਹੋਰ ਨੇੜੇ ਆ ਗਿਆ। ਤੇ ਜਦੋਂ ਇਹ ਨੇੜੇ ਆ ਗਿਆ, ਜ਼ੂਮ ਹੋ ਗਿਆ, ਫਿਰ ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾ ਕੇ ਬਾਹਰ ਨਿਕਲ, ਉਹ ਵੀ ਨਹੀਂ ਬੁਲਾਈ।
ਜ਼ੂਮ ਹੋ ਗਿਆ। ਆ ਇਹੀ ਜੀ ਹੈ। ਕਹਿੰਦੇ ਜਿਹੜੀਆਂ ਚੀਜ਼ਾਂ ਦਾ ਭੇਤ ਨਾ ਹੋਵੇ ਉਹਨਾਂ ਨੂੰ ਹੱਥ ਨਹੀਂ ਪਾਈਦਾ। ਹਾਂ ਠੀਕ ਆ, ਐਵੇਂ ਗੰਦ ਗੁੰਦ ਚ ਵੱਜੇਗੀ।
ਹੂੰ।
ਬ੍ਰੇਕ ਵੀ ਨਹੀਂ ਲੱਗਣੇ ਫੇਸਬੁੱਕ ਦੇ।
ਆਹੋ।
ਲੱਗੇ ਨਹੀਂ ਸੀ ਤਾਂ ਬ੍ਰੇਕ ਫੇਸਬੁੱਕ ਦੇ, ਤਾਂ ਹੀ ਤਾਂ ਇੰਨੇ ਜ਼ੂਮ ਹੋ ਗਈ ਤੀ ਇਹ ਤੇ ਫੇਸਬੁੱਕ।
ਆਹੋ, ਤੇ ਚੱਲ ਬੰਦਾ ਹੁਣ ਇਹਦੇ ਉੱਤੇ ਅਸੀਂ ਨਾ ਵੀ ਫਿਲਟਰ ਇਹ ਤਾਂ ਵੀ ਸੋਹਣੀਆਂ ਲੱਗਣ ਦੀਆਂ ਕਿ ਨਹੀਂ ਲੱਭੂ, ਸੋਹਣੀਆਂ ਲੱਗਣ ਦੀਆਂ।
ਹੂੰ। ਹੂੰ।
ਤੇ ਫੇਸਬੁੱਕ ਤੇ ਮਰ ਜਾਣਾ, ਅੱਖਾਂ 'ਚ ਵੜਨ ਦਿਆ ਕੈਮਰਾ, ਦੱਸ।
ਫਿਰ ਤੂੰ ਇੰਨਾ ਜ਼ੂਮ ਕਾਹਤੋਂ ਕੀਤਾ ਸੀ?
ਹਾਏ ਹਾਏ, ਮੈਨੂੰ ਕੀ ਪਤਾ ਸੀ ਉੱਥੋਂ ਜ਼ੂਮ ਹੁੰਦਾ ਲੋ ਜਿਹਨੂੰ ਮੂੰਹ ਤੇ ਆ ਗਿਆ ਬੱਚੇ ਦਾ।
ਉਹ ਅਸ ਅ- ਅਸਲ 'ਚ ਆਪਣੇ ਅਸਲੀਅਤ ਸ਼ਕਲਾਂ ਦਿਖਾਉਂਦਾ ਪਿਆ ਵੀ ਇਹ ਉਹ ਇਹੋ ਜਿਹੀਆਂ ਨੇ, ਹਨਾ।
ਫਿਰ ਜੇ ਇਸ ਹਿਸਾਬ ਨਾਲ ਜੇ ਫਿਲਟਰ ਨਾ ਹੋਵੇ ਇੰਸਟਾਗ੍ਰਾਮ ਤੇ ਤੇ ਕੀ ਬਣੇ ਦੱਸੋ?
ਬਹੁਤ ਮਾੜਾ ਹਾਲਾਤ, ਜਿਹੜੇ ਮੇਰੇ ਵਰਗੀ ਦੇ ਚਾਰ ਫੋਲੋਵਰ ਵਧੇ ਨੇ ਉਹ ਵੀ ਉੱਡ ਜਾਣ।
ਨਹੀਂ, ਪਤਾ ਕਿਹੜੇ ਹਾਲਾਤ ਹੋ ਜਾਣਗੇ, ਉਹ ਵਾਲੇ ਲੋਕਡਾਊਨ ਵਾਲੇ।
ਹਾਂ ਸੱਚ, ਸਾਰਿਆਂ ਨੂੰ ਬੇਨਤੀ ਹੈ ਇੱਕ ਵੀ ਜਿਹੜੇ ਜਿਹੜੇ ਜੀਤਾਂ ਦੇ ਬਲੌਗ ਦੇਖਦੇ ਨੇ, ਉਹ ਜਾ ਕੇ ਸਾਰੇ ਜਣੇ ਮੇਰੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰੋ, ਲਵਪ੍ਰੀਤ ਲਾਬੋ।
ਓਹੋ।
ਮੇਰੇ ਫੋਲੋਵਰ ਬਹੁਤ ਘੱਟ ਨੇ, ਮੈਂ ਹਨਾ ਇੱਕ ਇੱਕ ਲੱਖ ਤੇ ਲੈ ਕੇ ਜਾਣੇ ਨੇ, ਤਾਂ ਕਿਰਪਾ ਕਰ।
ਮੈਂ ਬ੍ਰਿਲੀਅਨ ਚ ਲੈ ਕੇ ਜਾਣੇ ਨੇ ਸਾਰੇ ਜਾਣੇ, ਮੈਨੂੰ ਵੀ ਫੋਲੋ ਕਰਿਓ।
ਇਹਨੇ ਮਿਲੀਅਨ 'ਚ ਜਾਣਾ, ਮੈਂ ਹਜੇ ਲੱਖ ਤੱਕ ਹੀ ਹਾਂ, ਵੀ ਲੱਖ ਕੁ ਹੋ ਜਾਣਗੇ, ਮਿਲੀਅਨ 'ਚ ਤਾਂ ਆਪੇ ਹੀ ਵਗ ਜਾਣਾ।
ਇਹ ਇਹ ਹਜੇ ਲੱਖ ਤੱਕ ਆ।
ਲੱਖ ਤਾਂ ਹੋ ਜਾਂਦੇ, ਮਿਲੀਅਨ ਆਪੇ ਹੋ ਜਾਣਗੇ ਜਦੋਂ ਲੱਖ ਹੋ ਗਏ। ਤੇ ਚਲੋ ਜੀ, ਮਿਲਦੇ ਹਾਂ ਹੁਣ, ਸਾਡਾ ਸੀਨ ਹੈਗਾ, ਮਿਲਦੇ ਹਾਂ ਸੀਨ ਕਰਕੇ ਬਾਅਦ ਚੋਂ ਦਿਖਾਉਂਦੇ ਹਾਂ ਤੁਹਾਨੂੰ ਇਹਦੀ ਐਕਟਿੰਗ। ਬਾਏ।
ਰੋਟੀ ਖਾ ਲਈ ਭੂਆ ਤੂੰ?
ਠੀਕ ਆ। ਹੁਣ ਇੱਥੇ ਕਰ ਰਹੇ ਹਾਂ ਆਪਾਂ ਸ਼ੂਟ, ਆਹ ਘਰ 'ਚ ਸ਼ੂਟ ਚੱਲ ਰਿਹਾ ਸਾਡਾ। ਤੇ ਬਾਹਰ ਦਿਖਾਣੀ ਇੱਕ ਤੁਹਾਨੂੰ ਮੈਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਕਿਊਟ ਜਿਹੇ ਬੱਚੇ ਨਾਲ ਮਿਲਾਵਾਂ, ਚੱਲੀਏ। ਪਤਾ ਨਹੀਂ ਉਹ ਕਿੱਥੇ ਆ, ਮੈਨੂੰ ਲੱਭਦਾ ਨਹੀਂ ਪਿਆ। ਵਲੋਗ ਬਣ ਰਿਹਾ ਵੀਰੇ, ਵਲੋਗ। ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ। ਇਹ ਗੁੱਡੀ ਮੈਂ
ਓਹੋ, ਚਲੋ ਕੋਈ ਨਹੀਂ, ਹੋ ਜਾਂਦਾ ਕਈ ਵਾਰੀ। ਉਹਦੇ ਕੋਲ ਨਾ ਐਕਚੁਅਲੀ ਵੀਰੇ ਕੋਲ ਮਾਈਕ ਲੱਗਾ ਸੀ ਤੇ ਉਹਨੂੰ ਪਤਾ ਨਹੀਂ ਸੀ ਵੀ ਮੇਰੇ ਕੋਲ ਮਾਈਕ ਲੱਗਿਆ, ਤਾਂ ਕਰਕੇ ਉਹ ਵਿਚਾਰਾ ਬੋਲ ਪਿਆ। ਹੁਣ ਉਹ ਫਿਰ ਭੱਜ ਗਿਆ। ਆਹ ਦੇਖੋ ਕਿੰਨਾ ਘੈਂਟ ਆ। ਮਤਲਬ ਮੈਨੂੰ ਵਧੀਆ ਲੱਗਦੀਆਂ ਨੇ ਇਹੋ ਜਿਹੀ ਚੀਜ਼ਾਂ। ਬਾਗ ਬਣਾਇਆ ਹੋਇਆ ਇਹਨਾਂ ਨੇ ਘਰ ਦੇ ਕੋਲੇ, ਮੈਨੂੰ ਵਧੀਆ ਲੱਗਦਾ ਇਹ ਸਾਰਾ ਕੁਝ।
ਤੇ ਬਈ ਮੈਂ ਤੁਹਾਨੂੰ ਇਹ ਕਹਿਣਾ ਸੀ, ਜਿੰਨੇ ਜਾਣੇ ਵੀ ਤੁਸੀਂ ਦੇਖਦੇ ਹੁੰਦੇ ਹੋ ਨਾ ਵਲੌਗ ਨੂੰ, ਪਲੀਜ਼ ਸ਼ੇਅਰ ਕਰ ਦਿਆ ਕਰੋ, ਕਿਉਂਕਿ ਵਲੌਗ ਦੇ ਜ਼ਰੀਏ ਨਾ ਬੰਦਾ ਗੱਲਬਾਤ ਕਰ ਸਕਦਾ ਹੈ ਨਾ। ਅੱਗੇ ਜੋ ਵੀ ਨਵਾਂ ਪ੍ਰੋਜੈਕਟ ਲੈਣਾ ਲੈ ਕੇ ਆਉਣਾ ਹੋਵੇ ਚੈਨਲ 'ਤੇ ਹੈ ਨਾ, ਜੀਤਾ ਰਿਕਾਰਡਸ ਨਾਈਨਟੀ ਨਾਈਨ 'ਤੇ, ਮਤਲਬ ਬੰਦਾ ਉਹ ਚੀਜ਼ ਨੂੰ ਸ਼ੇਅਰ ਕਰ, ਮਤਲਬ ਕਿ ਉਹ ਚੀਜ਼ ਨੂੰ ਇਹਦੇ 'ਤੇ ਤੁਹਾਡੇ ਨਾਲ ਸ਼ੇਅਰ ਕਰ ਸਕਦਾ, ਤੁਹਾਨੂੰ ਦੱਸ ਸਕਦਾ ਵੀ ਅੱਗੇ ਆਪਾਂ ਆਹ ਕਰਾਂਗੇ ਹੈ ਨਾ। ਅਤੇ ਮੰਨ ਲਓ ਹੈ ਨਾ ਵੀ ਜੇ ਤੁਸੀਂ ਕੋਈ ਤੁਹਾਨੂੰ ਕੁਛ ਪੁੱਛ ਸਕਦੀ ਹਾਂ ਮੈਂ, ਹੁਣ ਆਪਾਂ ਫਿਲਮ ਦੇ ਜ਼ਰੀਏ ਪੁੱਛ ਨਹੀਂ ਸਕਦੇ ਹੈ ਨਾ, ਫਿਲਮ 'ਤੇ ਜਿਵੇਂ ਆਪਾਂ ਜੋ ਵੀ ਅਪਲੋਡ ਕਰਨਾ ਉਹ ਕਰੀ ਜਾਂਦੇ ਹੁੰਦੇ ਹਾਂ। ਸੋ ਸਾਰੇ ਜਾਣੇ ਪਲੀਜ਼ ਲੜ ਪਏ ਆਪਸ 'ਚ। ਸੋ ਜਾ ਸਾਰੇ ਜਾਣੇ ਪਲੀਜ਼ ਹੈ ਨਾ ਵਲੋਗ ਨੂੰ ਸ਼ੇਅਰ ਕਰ ਦਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ ਵਲੋਗ ਨੂੰ। ਅਤੇ ਜੀਤਾ ਰਿਕਾਰਡਸ ਨਾਈਨਟੀ ਨਾਈਨ ਚੈਨਲ ਨੂੰ ਸਾਰੇ ਜਾਣੇ ਜਾ ਕੇ ਸਬਸਕ੍ਰਾਈਬ ਕਰ ਲਓ, ਇਹਨੂੰ ਵੀ ਕਰ ਲਓ ਪਲੀਜ਼। ਮੈਂ ਗੁੱਸੇ ਹੋ ਜਾਣਾ ਸੱਚੀ ਕਹਿੰਦੀ ਮੈਂ ਤੁਹਾਨੂੰ। ਮੈਂ ਸਾਰਿਆਂ ਨੂੰ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹ ਸਬਸਕ੍ਰਾਈਬ ਕਰਕੇ ਦੋਨਾਂ ਚੈਨਲਾਂ ਨੂੰ ਨੀਚੇ ਦੋਨਾਂ ਦੇ ਉੱਤੇ ਕਮੈਂਟ ਕਰ ਦਿਓ ਕਿ ਹਾਂ ਜੀਤਾ ਅਸੀਂ ਚੈਨਲ ਦੋਨੋਂ ਸਬਸਕ੍ਰਾਈਬ ਕਰ ਲਏ, ਵਲੋਗ ਵਾਲਾ ਵੀ ਅਤੇ ਫਿਲਮਾਂ ਵਾਲਾ ਵੀ, ਠੀਕ ਹੈ। ਫਿਰ ਨੀਚੇ ਮੈਂ ਤੁਹਾਨੂੰ ਉਹਦਾ ਰਿਪਲਾਈ ਵੀ ਕਰਾਂਗੀ ਅਤੇ ਮੈਨੂੰ ਲੱਗੇਗਾ ਵੀ ਹਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ। ਹੁਣ ਇੰਨੀਆਂ ਕੁੜੀਆਂ ਨੇ ਹੈ ਨਾ, ਮਤਲਬ ਇੰਨੀਆਂ ਸਾਰੀਆਂ ਕੁੜੀਆਂ ਮੈਸੇਜ ਕਰਦੀਆਂ ਨੇ ਅਤੇ ਵਲੋਗ ਵਲੋਗ ਵਾਲੇ ਚੈਨਲ 'ਤੇ ਸਿਰਫ ਚਾਰ ਸਬਸਕ੍ਰਾਈਬਰ, ਫਿਰ ਇਹਦਾ ਮਤਲਬ ਤੁਹਾਡਾ ਪਿਆਰ ਫਿੱਕਾ, ਝੂਠਾ ਪਿਆਰ ਕਰਦੀਆਂ ਤੁਸੀਂ ਮੈਨੂੰ ਸਾਰੀਆਂ। ਸੱਚਾ ਪਿਆਰ ਹੁੰਦਾ ਨਾ ਤੁਹਾਡਾ, ਤੁਸੀਂ ਇੱਕ ਮਿੰਟ ਦੇ ਵਿੱਚ ਮੈਨੂੰ ਸਬਸਕ੍ਰਾਈਬ ਕਰ ਲੈਂਦੀ ਆ। ਹਾਏ ਹਾਏ, ਹੁਣ ਚੁੱਪ। ਅੱਗੇ ਹੁਣ ਜਾ ਰਹੀ ਹਾਂ ਮੈਂ, ਸੀਨ ਚੱਲ ਪਿਆ, ਦਿਖਾਉਂਦੀ ਹਾਂ ਤੁਹਾਨੂੰ ਅੱਗੇ।
ਠੇਕੇ ਤੇ ਧਰ ਕੇ ਜਾਵਾਂ ਨਾ ਜਾਵਾਂ ਕੋਈ ਮਤਲਬ ਨਹੀਂ, ਠੀਕ ਹੈ? ਲੋਕ ਟਿੱਚਰਾਂ ਕਰਦੇ ਨੇ, ਸੁਣ ਲਿਆ ਕਰ, ਕੰਨ ਨੀਵਾਂ ਕਰ ਲਿਆ ਕਰ, ਸਿੱਧਾ ਹੋ ਕੇ ਖੇਤ ਵਗ ਜਾ, ਠੀਕ ਹੈ?
ਵਗ ਜਾਣਾ, ਵਗ ਜਾਣਾ। ਹੁਣ ਤਾਂ ਖੁਸ਼ ਹਾਂ, ਜਾਨਾ ਖੇਤ ਹੀ ਜਾਣਾ ਮੈਂ।
ਜਾ ਆ ਜਾ, ਉਹ ਆ ਜਾ, ਉਹ ਸੌ ਕੰਮ ਹੁੰਦੇ ਨੇ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ, ਬਾਜ਼ਾਰ ਜਾਣਾ, ਸ਼ਹਿਰ ਜਾਣਾ, ਠੀਕ ਹੈ?
ਸਾਡੇ ਕੋਲ ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਨੇ,
ਮੈਂ ਆਪ ਉੱਥੇ ਹੀ ਵਗ ਜਾਣਾ, ਪੰਜਾਹ ਰੁਪਏ ਲੈ ਲੂ ਆਟੋ ਵਾਲਾ, ਫਿਰ ਕੀ ਹਾਂ
ਕੀ ਨਾ ਸੋਹਣਾ ਘਰ, ਸੋਹਣਾ ਨਾ, ਇਹੀ ਫੋਟੋ ਲਾ ਦਾਂਗੇ ਆਪਾਂ।
ਚੱਲ ਚੱਲ, ਠੀਕ ਹੈ।
ਇਹ ਚੱਲ ਰਿਹਾ ਸਾਡਾ ਡਾਂਸ ਉਹ, ਤਾਂ ਕਰਕੇ ਦੂਰ ਨਾ ਸਾਨੂੰ ਇੱਕ ਟਰੈਕਟਰ ਦੇ ਉੱਤੇ ਗਾਣਾ ਲੱਗਾ। ਇਹੋ ਜਿਹਾ ਨਜ਼ਾਰਾ ਮਿੱਤਰੋ ਫਿਰ ਜ਼ਿੰਦਗੀ 'ਚ ਕਦੇ ਕਦੇ ਮਿਲਦਾ, ਤਾਂ ਕਰਕੇ ਅਸੀਂ ਸੋਚ ਰਹੇ ਵੀ ਨਾਲ ਨੱਚ ਹੀ ਲਈਏ ਸਾਇਲੈਂਟ ਮੋਡ ਤੇ ਕਿ ਸਾਡਾ।
ਕਮੈਂਟ ਕਰਕੇ ਦੱਸਿਓ ਵੀ ਉਹ ਗਾਣਾ ਕਿਹੜੇ ਸਿੰਗਰ ਦਾ।
ਹਾਂ, ਤੇ ਵੀਰੇ ਕੀ ਕਹਿਣਾ ਚਾਹੁੰਦੇ ਸੀ ਤੁਸੀਂ ਪਹਿਲਾਂ, ਕਿਉਂਕਿ ਤੁਹਾਡਾ ਪਹਿਲਾਂ ਸੀਨ ਆ ਗਿਆ ਸੀ, ਸੌਰੀ ਮਾਈਕ ਲੱਗਾ ਸੀ ਤੁਹਾਡੇ।
ਪੁਆਇੰਟ। ਹਾਂ ਹਾਂ, ਹਾਂਜੀ ਹਾਂਜੀ, ਮੈਂ ਐਂ ਕਹਿਣਾ ਚਾਹੁੰਦਾ ਸੀਗਾ, ਇਹ ਗੁੱਡੀ ਸਾਡੇ ਸੈੱਟ ਤੇ ਪਹਿਲੀ ਵਾਰੀ ਆਈ ਆ ਤੇ ਬਹੁਤ ਵਧੀਆ ਇਹਦਾ ਕੰਮ ਆ, ਬਹੁਤ ਵਧੀਆ ਸੀਨ ਕੀਤਾ ਇਹਨੇ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਵੱਡੀਆਂ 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 ਫਿਲਮਾਂ 'ਚ ਕੰਮ ਕਰੇ। ਤੇ ਭਾਈ ਗੁੱਡੀ ਭੁੱਲ ਤਾਂ ਨਹੀਂ ਜਾਏਗੀ ਫਿਰ ਸਾਨੂੰ ਵੱਡੀਆਂ ਫਿਲਮਾਂ 'ਚ ਜਾ ਕੇ?
ਨਾ ਵੀਰੇ, ਨਾ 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 ਨਾ, ਜਮਾ ਨਹੀਂ।
ਹੈਂ, ਬਸ ਠੀਕ ਆ ਫਿਰ।
ਆ ਬਾਬਾ ਜੀ ਦਾ ਆਸ਼ੀਰਵਾਦ ਵੀ ਇਹਨਾਂ ਨਾਲ ਆ ਬਾਈ, ਖੁਸ਼ ਰਹਿਣ, ਖੁਸ਼ੀ ਰਹਿਣ।
ਹਾਂ, ਤੇ ਤੇ ਬਾਕੀ ਸਾਡੇ ਤੇ ਦੇਖੋ ਜੀ ਪਹੁੰਚੇ ਹੋਈ ਆ।
ਪਹਿਲਾਂ ਜਾਣਦੇ ਸੀ ਤੁਸੀਂ ਮੈਨੂੰ?
ਨਹੀਂ, ਪਹਿਲੀ ਵਾਰੀ ਮਿਲਿਆ ਮੈਂ ਅੱਜ।
ਓਕੇ।
ਹਾਂ, ਤੇ ਲਵ ਲਵਪ੍ਰੀਤ ਕੌਰ ਲਾਬੋ, ਲਾਬੋ ਜੀ, ਲਾਬੋ ਭੈਣੇ।
ਹੂੰ ਮੇਰਾ ਨਾਮ ਨਹੀਂ ਲਿਆ।
ਆ ਗਈ ਮੈਂ ਤਾਂ।
ਹਾਂਜੀ, ਹਾਂ ਹਾਂ ਹਾਂ, ਕਰ ਦਿਓ।
ਚਲੋ ਹਾਂ, ਤੁਹਾਡਾ ਨਾਂ, ਇਹਨਾਂ ਦਾ ਨਾਮ ਹੈ Jeetapatwaran ਤੇ ਲਵਪ੍ਰੀਤ ਕੌਰ ਲਾਬੋ, ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਤੁਸੀਂ ਤੁਸੀਂ ਤੁਸੀਂ।
ਆਹ ਦੇਖ, ਖੜ ਜਾ ਇੱਕ ਮਿੰਟ ਵੀਰੇ, ਖੜੀ ਉਰੇ ਆ। ਸਰਦਈ ਲਾਲ ਹਰੀ ਰੰਗ ਦੇਖ ਤੁਹਾਡੇ।
ਚਲੋ ਠੀਕ ਹੈ ਜੀ, ਮਿਲਦੇ ਹਾਂ। ਓਕੇ ਫੇਰ, thank you ਸੋ ਮਚ.
scene ਦੱਸੋ ਜੀ।
ਇੰਨੇ ਚਿਰ ਨੂੰ ਤਾਂ ਬੱਸ ਸਟਾਪ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਕਿਉਂ ਬੁਲਾਉਣੀ ਆ?
ਅੱਛਾ, ਨਹੀਂ, ਈਵਨਿੰਗ ਟਾਈਮ ਹੈ।
ਹਾਂਜੀ, ਆਪਣਾ ਹੋ ਗਿਆ ਸ਼ੂਟ ਡਨ ਤੇ ਅਸੀਂ ਪਹੁੰਚਣ ਵਾਲੇ ਆ ਬੱਸ ਸਟੈਂਡ।
ਹੂੰ
ਆ ਦਫ਼ਤਰ ਮੇਰਾ ਦੇ
ਓਕੇ ਓਕੇ,
ਓਕੇ,
ਆ ਆ ਦੇ ਆ ਲਿਖਿਆ ਪੂਨੀਆ।
ਠੀਕ ਹੈ ਠੀਕ ਹੈ ਠੀਕ ਹੈ
ਪੁੰਨੀਆ ਕਰ ਬਾਜ਼ਾਰ
ਠੀਕ ਹੈ ਠੀਕ ਠੀਕ।
ਹੂੰ।
ਤੇ ਸਾਨੂੰ ਛੱਡਣ ਆਇਆ ਅੱਜ ਫੁੱਫੜ ਜੀ। ਸ਼ੈਰੀ ਵੀਰਾ ਥੋੜਾ ਜਿਹਾ ਬਿਜੀ ਸੀਗਾ, ਉਹਦੇ ਸੀਨ ਸੀਗੇ, ਤਾਂ ਕਰਕੇ ਉਹ ਛੱਡਣ ਨਹੀਂ ਆਇਆ। ਤੇ ਭਾਈ ਸਾਰੇ ਜਣੇ ਬਲੌਗ ਪੂਰਾ ਦੇਖਿਓ, ਅਸੀਂ ਥੋੜੇ ਜਿਹੇ ਬਿਜੀ ਸੀਗੇ ਤਾਂ ਕਰਕੇ ਬਲੌਗ ਥੋੜਾ ਛੋਟਾ ਬਣਿਆ, ਤੇ ਅਗਲੀ ਵਾਰ ਆਪਾਂ ਅਸੀਂ ਪ੍ਰੋਪਰ ਪੂਰੀ ਲੈਂਥੀ ਬਲੌਗ ਬਣਾ ਕੇ ਪਾਵਾਂਗੇ ਤੇ ਸਾਰੇ ਜਣੇ
ਹੂੰ ਵਲੌਗ ਛੋਟਾ ਬਣਿਆ। ਨਾਲੇ ਘੈਂਟ ਘੈਂਟ ਜੀ ਅੱਗੇ ਸਰਪ੍ਰਾਈਜ਼ ਲੈ ਕੇ ਆਵਾਂਗੇ, ਸੋਹਣੀਆਂ ਸੋਹਣੀਆਂ ਗੱਲਾਂ ਦੱਸਾਂਗੇ, ਕੁਝ ਹੋਰ ਵੀ ਦੱਸਣਾ ਹੈ ਜ਼ਰੂਰੀ ਚੀਜ਼ਾਂ।
ਹਮ ਜ਼ਰੂਰੀ।
ਵਲੌਗ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ Chnnel ਨੂੰ ਜ਼ਰੂਰ ਕਰਿਓ।
ਹਾਂਜੀ, ਤੇ ਸਾਰੇ ਜਣੇ ਪ੍ਰੋਪਰ ਹੈ ਤਾਂ ਵੈਸੇ ਛੋਟਾ ਜਿਹਾ ਬਲੌਗ, ਪਰ ਦੇਖਿਓ ਜ਼ਰੂਰ ਸਾਰਾ। ਓਕੇ ਬਾਏ।
ਹਾਂ, ਤੇ ਦੂਜੀ ਗੱਲ ਦੂਜੀ ਗੱਲ ਇੱਕ ਮਿੰਟ ਦਾ ਪੂਰਾ।
ਇੱਕ ਮਿੰਟ ਪੂਰਾ ਹੋਇਆ ਨਹੀਂ ਹਜੇ।
ਹਾਂ, ਨਾ ਕਿੱਥੇ ਹੋਇਆ ਇੱਕ ਮਿੰਟ ਵੀ ਨਹੀਂ।
ਚਲੋ ਜੀ ਸਮਾਪਤ, ਇੱਕ ਮਿੰਟ ਹੋ ਗਿਆ।
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਬਾਬਾ ਚੜ੍ਹਦੀ ਕਲਾ ਚ ਰੱਖੇ, ਸਤਿ ਸ਼੍ਰੀ ਅਕਾਲ।
ਮਿਲਦੇ ਆ ਅਗਲੇ ਬਲੌਗ 'ਚ।